ਵੀਰੇ ਹੁਣ ਵੀ ਕਹਿ ਰਿਹਾ, ਸੱਤਵਾਂ ਤੇ ਅੱਠਵਾਂ ਕੁੰਭ ਰਾਸ਼ੀ ਲਈ ਸੰਕੇਤ ਹੈ ਕਰੋੜਪਤੀ ਅਚਾਨਕ ਪੈਸਾ ਆਉਣ ਦਾ, ਠੀਕ ਹੈ।
ਹੂੰ ਹੂੰ
ਤੇ ਇਨਾਮ ਇੱਕੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਦਸ ਦਿਨਾਂ ਦੇ ਵਿੱਚ ਕੁੰਭ ਰਾਸ਼ੀ ਦੇ ਚਾਰ ਨਾਮ ਲੱਗੇ, ਸਭ ਨੇ ਫੋਟੋਆਂ ਲੱਗੀਆਂ ਨੇ। ਕੁੰਭ ਰਾਸ਼ੀ ਵਾਲੇ ਪੰਡਤ ਲਾਟਰੀ ਏਜੰਸੀ ਕੋਲ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਆ ਜਾਓ ਤੇ ਆ ਸਤਾਈ ਤਰੀਕ ਨੂੰ ਢਾਈ ਕਰੋੜ ਦਾ ਪਟਾਕਾ ਲੈ ਜਾਓ। ਇਹ ਸਿਰਫ ਟਿਕਟ ਛੇ ਰੁਪਏ ਦੀ ਆ, ਪਰ ਪੱਚੀ ਟਿਕਟਾਂ ਡੇਢ ਸੌ ਦੀਆਂ ਮਿਲਦੀਆਂ।
ਅੱਛਾ ਜੀ।
ਦਿਨ 'ਚ ਤਿੰਨ ਵਾਰ ਡਰਾਅ ਹੁੰਦਾ, ਇੱਕ ਵਜੇ, ਛੇ ਵਜੇ ਤੇ ਅੱਠ ਵਜੇ। ਇੱਕ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਆ। Pandit lottery agency Amargarh main G T road ਤੇ ਆ, ਖੁਦ ਮੇਰੀ ਫੋਟੋ ਲੱਗੀ ਹੈ ਜਿੱਥੇ, ਤੇ ਮੇਨ ਜੀਟੀ ਰੋਡ ਨੇੜੇ ਗੁਰਦੁਆਰਾ ਸਿੰਘ ਸਭਾ ਦੇ ਲਵੇ ਆ ਜਾਣਾ।
ਹੂੰ ਹੂੰ
ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਹੈ ਵੀ ਪੰਡਤ ਬੋਲ ਰਿਹਾ, ਤਾਂ ਸਮਝ ਲਓ ਫੇਕ ਹੈ। ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਇਹ ਚੀਜ਼ ਧਿਆਨ ਨਾਲ ਨੋਟ ਕਰ ਲਓ। ਗਰੰਟੀ ਲੈਂਦਾ ਪੰਡਤ ਲਾਟਰੀ ਏਜੰਸੀ ਵਾਲਾ, ਕੋਈ ਗਰੰਟੀ ਲੈਂਦਾ ਵੀ ਜਿਹੜਾ ਸਾਡੇ ਨਾਲ ਜੁੜੂਗਾ, ਸਾਡੇ ਨਾਲ ਟਿਕਟਾਂ ਪਾਊਗਾ ਤੇ ਇਨਾਮ ਵੀ ਲੱਗਣ।
ਲਓ ਜੀ, ਅੱਜ ਫੇਰ ਪਹੁੰਚੇ ਹਾਂ ਪੰਡਤ ਲਾਟਰੀ ਅਮਰਗੜ੍ਹ ਵਾਲੇ ਕੋਲੇ ਤੇ ਜਾਣ ਲੈਂਦੇ ਆ ਕਿ ਜੋ ਉਹਨਾਂ ਦੀ ਵੀਡੀਓ ਬਣਾਈ ਸੀ ਕੁੰਭ ਰਾਸ਼ੀ ਵਾਲਿਆਂ ਦੇ ਲਈ, ਕੀ ਕੁੰਭ ਰਾਸ਼ੀ ਵਾਲਿਆਂ ਦੀ ਕੋਈ ਹੁਣ ਤੱਕ ਲਾਟਰੀ ਲੱਗੀ ਆ ਇਹਦਾ ਸਰਕਾਰੀ ਲਾਟਰੀਆਂ ਤੋਂ ਜਾਂ ਨਹੀਂ। ਪੰਡਤ ਜੀ ਫੇਰ ਤੁਹਾਡੇ ਕੋਲ ਆ ਗਿਆ। ਲਾਟਰੀਆਂ ਕੁੰਭ ਰਾਸ਼ੀ ਵਾਲਿਆਂ ਦੇ ਰੱਖੀਆਂ ਸੀ, ਕੀ ਕੋਈ ਲੱਗੀ ਆ ਜਾਂ ਨਹੀਂ?
ਕੁੰਭ ਰਾਸ਼ੀ, ਹਾਂਜੀ ਹਾਂ ਵੀਰੇ, ਹੁਣ ਵੀ ਕਹਿ ਰਿਹਾ, ਸੱਤਵਾਂ ਤੇ ਅੱਠਵਾਂ ਕੁੰਭ ਰਾਸ਼ੀ ਲਈ ਸੰਕੇਤ ਹੈ ਕਰੋੜਪਤੀ ਅਚਾਨਕ ਪੈਸਾ ਆਉਣ ਦਾ, ਠੀਕ ਹੈ।
ਹੂੰ ਹੂੰ
ਤੇ ਇਨਾਮ ਇੱਕੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਦਸ ਦਿਨਾਂ ਦੇ ਵਿੱਚ ਕੁੰਭ ਰਾਸ਼ੀ ਦੇ ਚਾਰ ਨਾਮ ਲੱਗੇ, ਸਭ ਨੇ ਫੋਟੋਆਂ ਲੱਗੀਆਂ ਨੇ।
ਹੌਲੀ ਬੋਲੋ, ਲੱਗ ਗਏ ਕਿੰਨੇ ਨਾਮ?
ਲੱਗ ਗਏ ਵੀਰੇ ਫਿਰ ਚਾਰ।
ਪੰਜ ਪੰਜ ਸੌ ਵਾਲੇ, ਚਾਰ ਚਾਰ ਸੌ ਵਾਲੇ।
ਨਹੀਂ ਨਹੀਂ ਜੀ, ਲੱਖਾਂ ਰੁਪਏ ਚ ਪੰਜ ਚਾਰ ਸੌ ਵਾਲੇ ਤਾਂ ਇੱਥੇ ਪਤਾ ਨਹੀਂ ਕਿੰਨੇ ਕੁ ਲੱਗਦੇ ਨੇ।
ਫਿਰ ਤਾਂ ਤੁਸੀਂ ਕਿਹਾ ਨਹੀਂ ਉਹਨਾਂ ਨੂੰ ਵੀਡੀਓ ਬਣਾਓ?
ਬਾਈ ਜੀ ਵੀਡੀਓ ਇੱਕ ਤਾਂ ਪਾਈ ਹੋਈ ਆ, ਤੁਹਾਡੇ ਚੈਨਲ ਤੇ ਪਈ ਆ, ਇੱਕੀ ਤਰੀਕ ਨੂੰ ਉਨੱਤੀ ਇਕਾਹਠ ਨੰਬਰ ਲੱਗਿਆ ਸੀ, ਠੀਕ ਹੈ।
ਹਾਂ, ਇੱਕ ਪਾਈ ਆ, ਪਾਈ ਆ ਇੱਕ ਬਾਕੀ ਪਾਈ ਆ, ਪਾਈ ਆ।
ਬਾਕੀ ਹੁਣ ਤੁਹਾਡੇ ਸਾਹਮਣੇ ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਮੈਂ ਪਾਉਣੀ ਨਹੀਂ, ਠੀਕ ਹੈ।
ਪਾਉਣੀ ਨਹੀਂ,
ਚਾਰ ਨਾਮ ਕੁੰਭ ਰਾਸ਼ੀ ਲੱਗ ਚੁੱਕੇ। ਦੇਖੋ ਮੈਂ ਇਹ ਗੱਲ ਕਹਿ ਰਿਹਾ, ਦੇਖੋ ਟਿਕਟ ਦਾ ਹਰ ਇੱਕ ਬੰਦਾ ਪਾਉਂਦਾ ਹੀ ਪਾਉਂਦਾ ਵੀਰੇ। ਮੈਂ ਕਹਿੰਦਾ ਕੁੰਭ ਰਾਸ਼ੀ ਵਾਲੇ ਪੰਡਤ ਲਾਟਰੀ ਏਜੰਸੀ ਕੋਲ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਆ ਜਾਓ ਤੇ ਆ ਸਤਾਈ ਤਰੀਕ ਨੂੰ ਢਾਈ ਕਰੋੜ ਦਾ ਪਟਾਕਾ ਲੈ ਜਾਓ।
ਨਹੀਂ ਹਲੇ ਟਾਈਮ ਪਿਆ ਹਲੇ।
ਬਾਈ ਜੀ ਪਿਆ ਸਤਾਈ ਤਰੀਕ ਦਾ ਡਰਾਅ ਆ ਸ਼ਾਮ ਨੂੰ ਅੱਠ ਵਜੇ। ਜੇਕਰ ਸਟਾਕ ਹੋਊਗਾ ਤਾਂ ਟਿਕਟ ਮਿਲੂ। ਸਿਰਫ ਗਵਰਨਮੈਂਟ ਦੀ ਦੋ ਲੱਖ ਟਿਕਟ ਪ੍ਰਿੰਟ ਹੋਈ ਆ ਤੇ ਢਾਈ ਕਰੋੜ ਦਾ ਇਨਾਮ ਪਬਲਿਕ ਟੂ ਗਰੰਟਡ ਆ ਤੇ ਕੁੰਭ ਰਾਸ਼ੀ ਵਾਲਿਆਂ ਨੂੰ ਲੱਗਣ ਜਾ ਰਿਹਾ।
ਇਹ ਕਿਹੜੀ ਹੈ ਇਹ?
ਇਹ ਡੀਅਰ ਵਾਲਿਆਂ ਦੀ ਲਾਟਰੀ ਹੈ ਜੀ ਮੰਥਲੀ।
ਡੇਅਰ ਵਾਲਿਆਂ ਦੇ ਮੰਥਲੀ। ਤੇ ਕਿੰਨੇ ਦੀ ਟਿਕਟ ਆ ਇਹ?
ਹਾਂਜੀ ਸਰ, ਪੰਜ ਸੌ ਰੁਪਏ ਟਿਕਟ।
ਪੰਜ ਸੌ ਰੁਪਏ ਦੀ। ਹੋਰ ਕਿਹੜੀ ਟਿਕਟ ਆ?
ਹੋਰ ਵੀਰੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਦੀ ਆ ਦੋ ਸੌ ਰੁਪਏ ਦੀ ਟਿਕਟ ਆ ਤੇ ਛੇ ਤਰੀਕ ਨੂੰ ਅੱਠਵੇਂ ਮਹੀਨੇ ਦੇ ਵਿੱਚ ਡਰਾ ਹੋਣ ਜਾ ਰਿਹਾ ਜੀ,
ਓਕੇ, ਅੱਠਵੇਂ ਮਹੀਨੇ ਦੇ ਵਿੱਚ ਡਰਾ।
ਅੱਠਵੇਂ ਮਹੀਨੇ ਦੀ ਛੇ ਤਰੀਕ ਨੂੰ।
ਕਿੰਨ ਕਿੰਨੀ ਕਿੰਨੀ ਰਾਸ਼ੀ ਇਨਾਮ ਰਾਸ਼ੀ?
ਇਹ ਜੀ ਡੇਢ ਕਰੋੜ ਰੁਪਇਆ ਫਸਟ ਪ੍ਰਾਈਜ਼ ਹੈ ਇਹਦਾ ਸਰ, ਦੋ ਸੌ ਰੁਪਏ ਦੇ ਵਿੱਚ ਸਿਰਫ।
ਦੋ ਸੌ ਰੁਪਏ ਚ। ਲਓ ਜੀ, ਦੋ ਸੌ ਰੁਪਏ ਦੇ ਵਿੱਚ ਤੁਸੀਂ ਢਾਈ ਕਰੋੜ ਦੇ ਮਾਲਕ ਬਣ ਸਕਦੇ ਹੋ। ਹੋਰ ਕੋਈ ਦੇ ਦਿਓ। ਆ ਜਿਹੜਾ ਭੰਡਾਰ ਆ।
ਹੋਰ ਦੇਖੋ ਜੀ ਬਹੁਤ ਭੰਡਾਰ ਆ ਵੀਰੇ। ਆ ਦੇਖੋ ਪੰਜਾਬ ਸਰਕਾਰ ਦੀ ਸੌ ਰੁਪਏ ਦੇ ਵਿੱਚ ਵੀ ਕਿਸਮਤ ਅਜਮਾ ਸਕਦੇ ਹੋ, ਸੌ ਰੁਪਏ ਦੇ ਵਿੱਚ।
ਜਸਟ ਸਿਰਫ ਸੌ ਰੁਪਇਆ
ਹਾਂਜੀ, ਦੂਜੇ ਮਹੀਨੇ ਦਾ ਪੰਦਰਾਂ ਲੱਖ ਆਪਣੇ ਕੋਲੋਂ ਲੱਗ ਚੁੱਕਿਆ ਇਹਦਾ।
ਇਹਦਾ।
ਹਾਂਜੀ, ਚਾਰ ਸੌ ਸਤੱਤਰ ਤਿੰਨ ਸੌ ਇਕਾਹਠ ਨੰਬਰ, ਅੱਗੇ ਵੀ ਤੁਹਾਡੀ ਵੀਡੀਓ ਮੇਰੇ ਸਾਰੇ ਆਓ।
ਇਹ 'ਚ ਤਾਂ ਸਾਰੀ ਰਾਸ਼ੀ ਵਾਲੇ ਆ ਸਕਦੇ ਨੇ।
ਕੁੰਭ ਰਾਸ਼ੀ ਲਈ ਮੈਂ ਇਹ ਕਹਿ ਰਿਹਾ ਵੀ ਫਸਟ ਪ੍ਰਾਈਜ਼ ਦੇ ਚਾਂਸ ਨੇ, ਪਰ ਵੀ ਸੈਕੰਡ ਦਸ ਲੱਖ, ਪੰਜ ਲੱਖ, ਹੋਰ ਵੀ ਰਾਸ਼ੀਆਂ ਵਾਲੇ ਆਓ।
ਆ ਲਓ ਜੀ ਟਿਕਟਾਂ ਹੁਣ ਪੰਡਿਤ ਜੀ ਵੀ ਵੱਧ ਤੋਂ ਵੱਧ ਲਿਆਉਣ ਲੱਗੇ। ਤੁਹਾਡਾ ਲੱਕੀ ਨੰਬਰ ਵੀ ਕਰ ਦੇਣਗੇ ਤੇ ਤੁਹਾਡੀ ਜਨਮ ਪੱਤਰੀ ਦੇਖ ਕੇ ਵੀ ਕਰ ਦੇਣਗੇ।
ਵੀਰੇ ਆਹ ਹਫਤੇ ਦਾ ਸਟਾਕ ਪਿਆ, ਹਫਤੇ ਦਾ ਇਕੱਠਾ ਹਫਤੇ ਦਾ।
ਸਿਰਫ ਇੱਕ ਹਫ਼ਤੇ ਦਾ।
ਇਹ ਸਿਰਫ ਟਿਕਟ ਛੇ ਰੁਪਏ ਦੀ ਆ, ਪਰ ਪੱਚੀ ਟਿਕਟਾਂ ਡੇਢ ਸੌ ਦੀਆਂ ਮਿਲਦੀਆਂ।
ਅੱਛਾ ਜੀ,
ਦਿਨ 'ਚ ਤਿੰਨ ਵਾਰ ਡਰਾ ਹੁੰਦਾ, ਇੱਕ ਵਜੇ, ਛੇ ਵਜੇ ਤੇ ਅੱਠ ਵਜੇ। ਇੱਕ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਆ।
ਕੀ ਬਾਤ ਆ ਜੀ। ਤੇ ਫਿਰ ਐਡਰੈਸ ਕਿੱਥੇ ਹੋਣ?
Pandit lottery agency Amargarh, main G T road ਤੇ ਆ, ਖੁਦ ਮੇਰੀ ਫੋਟੋ ਲੱਗੀ ਹੈ ਜਿੱਥੇ, ਤੇ ਮੇਨ ਜੀਟੀ ਰੋਡ ਨੇੜੇ ਗੁਰਦੁਆਰਾ ਸਿੰਘ ਸਭਾ ਦੇ ਲਵੇ ਆ ਜਾਣਾ।
ਹੂੰ ਬਿਲਕੁਲ,
ਉੱਥੇ ਆ ਕੇ ਤੇ ਫੇਕ ਕਾਲਾਂ ਤੋਂ ਬਚਣਾ। ਇੱਕ ਮੈਂ ਵਾਰ-ਵਾਰ ਇਹੀ ਗੱਲ ਕਹਿਣਾ, ਕੋਈ ਆਨਲਾਈਨ ਨਹੀਂ ਵੀਰੇ, ਬਚੋ, WhatsApp ਤੇ ਟਿਕਟ ਨਾ ਪਾਓ, ਠੀਕ ਹੈ?
ਕੋਈ ਆਨਲਾਈਨ ਨਹੀਂ। ਹੂੰ
ਪਾਉਣੀ ਹੈ ਟਿਕਟ ਮੈਨੂੰ ਮਿਲ ਕੇ ਪਾਓ, ਆਪਣਾ ਡੇਟ ਆਫ ਬਰਥ ਲੈ ਕੇ ਆਓ, ਕਿਸੇ ਨੂੰ ਪੈਸਾ ਨਾ ਪਾਓ।
ਹੂੰ
ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਹੈ ਵੀ ਪੰਡਤ ਬੋਲ ਰਿਹਾ, ਤਾਂ ਸਮਝ ਲਓ ਫੇਕ ਹੈ। ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਇਹ ਚੀਜ਼ ਧਿਆਨ ਨਾਲ ਨੋਟ ਕਰ ਲਓ।
ਕੋਈ ਫੋਨ ਨਹੀਂ ਜਾਂਦਾ ਪੰਡਿਤ ਅਮਰਗੜ੍ਹ ਲਾਟਰੀ ਵਾਲੇ ਵੱਲੋਂ। ਜੇਕਰ ਤੁਹਾਨੂੰ ਕੋਈ ਫੇਕ ਕਾਲ ਆਉਂਦੀ ਹੈ ਕਿ ਅਸੀਂ ਉੱਥੋਂ ਬੋਲਦੇ ਹਾਂ ਤੇ ਤੁਹਾਡਾ ਟਿਕਟ ਦਾ ਨਾਮ ਲੱਗ ਗਿਆ, ਤਾਂ ਉਹ ਵੀ ਗਲਤ ਆ। ਜੇਕਰ ਤੁਹਾਡੇ ਤੋਂ ਕੋਈ ਪੈਸੇ ਪਵਾਉਂਦਾ ਤਾਂ ਉਹ ਵੀ ਗਲਤ ਆ। ਇਸ ਕਰਕੇ ਤੁਹਾਡੀ ਕੋਈ ਜ਼ਿੰਮੇਵਾਰੀ ਤਾਂ ਨਹੀਂ,
ਸਾਡੀ ਕੋਈ ਜ਼ਿੰਮੇਵਾਰੀ ਨਹੀਂ ਵੀਰੇ, ਕਿਸੇ ਨੂੰ ਪੈਸਾ ਨਾ ਪਾਓ। ਤੁਹਾਨੂੰ ਕਾਲ ਆਉਂਦੀ ਹੈ, ਕਿਸੇ ਨੂੰ ਪੈਸਾ ਨਾ ਪਾਓ, ਮੈਂ ਬਾਰ-ਬਾਰ ਕਹਿਣਾ, ਉਰੇ ਆ ਜਾਓ, ਧੋਖੇ ਤੋਂ ਬਚੋ, ਹਾਰਡ ਕਾਪੀ ਆਪਣੇ ਹੱਥ ਤੇ ਲਓ ਟਿਕਟ।
ਧੋਖੇ ਤੋਂ ਬਚੋ। ਸਰਕਾਰ ਤੋਂ ਮਾਨਤਾ ਪ੍ਰਾਪਤ lottery dear lottery state Punjab state ਦੇ ਜਿਹੜੇ ਹੈਗਾ ਡੀਅਰ ਨਾਗਾਲੈਂਡ ਸਟੇਟ ਤੋਂ ਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਲਾਟਰੀ ਆ, ਤੇ ਇੱਥੇ ਆਓ ਤੇ ਇੱਥੇ ਆ ਕੇ ਲਾਟਰੀ ਪਾਓ ਤੇ ਆਪਣੀ ਕਿਸਮਤ ਅਜਮਾਓ।
ਡੀਅਰ ਨਾਗਾਲੈਂਡ ਸਟੇਟ।
ਕੀ ਜਾਂਦੇ ਜਾਂਦੇ ਕੀ ਕਹੋਗੇ?
ਜਾਂਦੇ ਹੁੰਦੇ ਇਹ ਕਹੂੰ ਵੀ ਜਦ ਵੀ ਪੰਡਤ ਲਾਟਰੀ ਏਜੰਸੀ ਕੋਲ ਆਉਣਾ, ਅਮਰਗੜ੍ਹ ਆਉਣਾ, ਮਲੇਰਕੋਟਲੇ ਜ਼ਿਲ੍ਹੇ 'ਚ ਆ। ਮਲੇਰਕੋਟਲੇ ਤੋਂ ਜਦ ਆਪਾਂ ਨਾਭੇ ਨੂੰ ਜਾਂਦੇ, ਸੈਂਟਰ 'ਚ ਅਮਰਗੜ੍ਹ ਆਉਂਦਾ, ਸੈਂਟਰ 'ਚ ਹੀ ਆਪਣਾ ਦਫ਼ਤਰ ਹੈ। ਤੇ ਜਦ ਵੀ ਤੁਸੀਂ ਆਉਣਾ, ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਤੁਹਾਡਾ ਜੋ ਲੱਕੀ ਨੰਬਰ ਕੁੰਡਲੀ ਦੇ ਹਿਸਾਬ ਨਾਲ ਬਣਦਾ, ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਊਗਾ। ਤੇ ਮੇਰੀ ਬੇਨਤੀ ਇਹ ਹੈ ਵੀ ਫਜ਼ੂਲ ਖਰਚ ਜੋ ਖਰਚਾ ਕੱਢ ਕੇ ਆਪਣੇ ਸਾਰੇ ਪਰਿਵਾਰ ਦੇ ਨਾਮ ਤੇ ਇੱਕ ਵਾਰ ਕਿਸਮਤ ਅਜਮਾਓ ਪੰਡਤ ਲਾਟਰੀ ਏਜੰਸੀ ਨਾਲ।
ਤੇ ਸੱਤ ਰੁਪਏ ਕਿੰਨੇ ਦਾਨ ਪਾਤਰ 'ਚ ਪਾਉਣਾ ਦਿਖਾਓ ਜੀ।
ਇਹ 'ਚ ਤੁਹਾਡੀ ਹਿੱਸਾ, ਸੱਤ ਪਾਓ, ਦਸ ਪਾਓ, ਤੁਹਾਡੀ ਹਿੱਸਾ, ਠੀਕ ਹੈ?
ਅੱਛਾ, ਇਹ ਜ਼ਰੂਰੀ ਤੁਸੀਂ ਦੱਸ ਦਿੰਦੇ ਹੋ।
ਇਹ ਇਹ ਜ਼ਰੂਰੀ ਹੈ, ਖੁੱਲੇ ਪੈਸੇ ਲੈ ਕੇ ਆਓ, ਸਿੱਕੇ ਲਿਆਓ ਘਰੇ, ਚੇਂਜ ਲਿਆਓ, ਇਹਦੇ ਵਿੱਚ ਪਾ ਦਿਓ ਤੇ ਕਿਰਪਾ ਹੋ ਜਾਣੀ ਆ।
ਕੀ ਬਾਤ ਹੈ,
ਗਰੰਟੀ ਲੈਂਦਾ ਪੰਡਤ ਲਾਟਰੀ ਏਜੰਸੀ ਵਾਲਾ, ਕੋਈ ਗਰੰਟੀ ਲੈਂਦਾ ਵੀ ਜਿਹੜਾ ਸਾਡੇ ਨਾਲ ਜੁੜੂਗਾ, ਸਾਡੇ ਨਾਲ ਟਿਕਟਾਂ ਪਾਊਗਾ ਤੇ ਇਨਾਮ ਵੀ ਲੱਗਣਗੇ।
ਬਿਲਕੁਲ। ਚਲੋ ਇਹਨਾਂ ਦੇ ਇਹਨਾਂ ਦਾ ਦਾਅਵਾ ਹੋ ਸਕਦਾ, ਪਰ ਕਰਨਾ ਪਰਮਾਤਮਾ ਨੇ ਮਿਹਰ ਆ। ਜੇਕਰ ਵਿਧੀ ਵਿਧਾਨ ਜਾਂ ਤੁਹਾਡਾ ਲਿਖਿਆ ਹੋਇਆ ਕਿਸਮਤ ਦੇ ਵਿੱਚ ਪੈਸਾ ਆਣਾ ਤਾਂ ਜ਼ਰੂਰ ਆਏਗਾ। ਹਾਂ, ਜ਼ਰੀਆ ਜ਼ਰੂਰ ਪੰਡਿਤ ਅਮਰਗੜ੍ਹ ਲਾਟਰੀ ਬਣ ਸਕਦੇ ਨੇ, ਕਿਉਂਕਿ ਘਰ ਬੈਠੇ ਨਹੀਂ ਕੋਈ ਅਮੀਰ ਬਣ ਸਕਦਾ, ਘਰ ਬੈਠੇ ਨਹੀਂ ਕੋਈ ਲਾਟਰੀ ਦਾ ਇਨਾਮ ਲੈ ਸਕਦਾ, ਜ਼ਰੀਆ ਬਣਨਾ ਪੈਂਦਾ। ਜੇਕਰ ਇਹ ਦਾਅਵਾ ਕਰਦੇ ਨੇ, ਜੇਕਰ ਜ਼ਰੀਆ ਬਣਦੇ ਨੇ ਤਾਂ ਹੋ ਸਕਦਾ ਤੁਹਾਡੀ ਕਿਸਮਤ ਖੁੱਲ ਜਾਵੇ। ਤੇ ਜੇਕਰ ਤੁਸੀਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਜਾਂ ਆਪਣੇ ਪਰਿਵਾਰਕ ਮੈਂਬਰ ਜਾਂ ਫਿਰ ਰਿਸ਼ਤੇਦਾਰ ਦੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਉਹਦੇ ਤੱਕ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸਮਤ ਅਜਮਾ ਸਕਦਾ ਬੰਦਾ। ਸੌ ਰੁਪਇਆ ਪੰਜਾਹ ਰੁਪਏ ਤੋਂ ਲੈ ਕੇ ਵੱਖੋ ਵੱਖ ਟਿਕਟਾਂ ਨੇ ਜਿਹੜੀਆਂ ਸਰਕਾਰ ਦੁਆਰਾ ਮਾਨਤਾ ਪ੍ਰਾਪਤ। ਤੇ ਠੱਗੀ ਤੋਂ ਬਚੋ, ਆਨਲਾਈਨ ਤੋਂ ਬਚੋ। ਪੰਡਿਤ ਲਾਟਰੀ ਅਮਰਗੜ੍ਹ ਕੋਈ ਕਿਸੇ ਨੂੰ ਇਹ ਕਲੇਮ ਨਹੀਂ ਕਰਦਾ ਕਿ ਪੈਸੇ ਆਨਲਾਈਨ ਪਾਓ ਜਾਂ ਫਿਰ ਕਹਿੰਦਾ ਜਾਂ ਫਿਰ ਕਿਸੇ ਨੂੰ ਟਿਕਟ ਦਿੰਦਾ ਜਾਂ ਪੈਸੇ ਪਾਉਂਦਾ। ਇਸ ਕਰਕੇ ਬਿਲਕੁਲ ਬਿਲਕੁਲ, WhatsApp ਤੇ ਟਿਕਟ ਨਾ ਪਾਓ ਤੇ ਜਿ- ਸਾਵਧਾਨ ਰਹੋ ਤੇ ਅਜਿਹੇ ਫੇਕ ਕਾਲਾਂ ਤੋਂ ਸਾਵਧਾਨ ਰਹੋ, ਕਿਸੇ ਨੂੰ ਪੈਸੇ ਨਾ ਦਿਓ।
WhatsApp ਤੇ ਟਿਕਟ ਨਾ ਪਾਓ, ਕਹਿਣ ਦਾ ਭਾਵ।
ਜੇਕਰ ਫਿਰ ਕਹਿ ਰਹੇ ਹਾਂ, ਆਪਦੇ ਰਿਸ਼ਤੇਦਾਰਾਂ ਤੱਕ ਜਾਂ ਕਿਸੇ ਹੋਰ ਸਕੇ ਸੰਬੰਧੀਆਂ ਤੱਕ ਵੀਡੀਓ ਪਹੁੰਚਾਉਣਾ ਚਾਹੁੰਦੇ ਹੋ ਤਾਂ ਜੋ ਉਹਨਾਂ ਦਾ ਭਲਾ ਹੋ ਸਕੇ, ਕਿਸਮਤ ਅਜਮਾ ਸਕਣ, ਤਾਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਗੱਲਾਂ ਬਾਤਾਂ ਹੋਈਆਂ ਨੇ ਕਿੱਦਾਂ ਲੱਗੀਆਂ। ਧੰਨਵਾਦ।